ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਬੜੇ ਗੰਭੀਰ, ਬੜੇ ਇੰਪੋਰਟੈਂਟ ਤੇ ਇੱਕ ਐਸਾ ਵਿਸ਼ਾ ਹੈ ਜਿਹਦੇ ਨਾਲ ਹਰ ਪ- ਪੰਜਾਬੀ ਇਮੋਸ਼ਨਲੀ ਕਨੈਕਟ ਕਰਦਾ ਹੈ, ਉਸ ਵਿਸ਼ੇ ਤੇ ਮੈਂ ਤੁਹਾਡੇ ਨਾਲ ਗੱਲ ਕਰਨ ਵਾਸਤੇ ਲਾਈਵ ਹੋਇਆ। ਕੱਲ੍ਹ ਦੀਆਂ ਖਬਰਾਂ ਸਭ ਨੇ ਦੇਖੀਆਂ, ਜਿਹਦੇ 'ਚ ਕੇਂਦਰ ਨੇ ਇੱਕ ਮੂਵ ਚਲਾਈ ਹੈ ਕਿ ਚੰਡੀਗੜ੍ਹ ਨੂੰ ਆਰਟੀਕਲ ਦੋ ਸੌ ਚਾਲੀ ਦੇ ਥੱਲੇ ਲਿਆਂਦਾ ਜਾਵੇ। ਕਨਸਟੀਟਿਊਸ਼ਨ ਦੇ ਵਿੱਚ ਅਮੈਂਡਮੈਂਟ ਹੋਣੀ ਹੈ ਤੇ ਇਸ ਵਿੰਟਰ ਸੈਸ਼ਨ ਦੇ ਵਿੱਚ ਇੱਕ ਬਿੱਲ ਲੈ ਕੇ ਆ ਰਹੇ ਹੈ, ਇੱਕ ਸੌ ਇਕੱਤੀ ਅਮੈਂਡਮੈਂਟ ਬਿੱਲ, ਜਿਹਦੇ ਤਹਿਤ ਕੈਰੈਕਟਰ ਚੇਂਜ ਕਰਕੇ ਚੰਡੀਗੜ੍ਹ ਦਾ ਸਾਰਾ ਤੇ ਆਰਟੀਕਲ ਦੋ ਸੌ ਚਾਲੀ ਦੇ ਥੱਲੇ ਲਿਆਂਦਾ ਜਾਊ। ਮੈਂ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ ਹੈ ਕਿ ਇਹਦੇ ਸਿੱਟੇ ਕੀ ਨਿਕਲਣਗੇ, ਇਹਦੇ ਪਿੱਛੇ ਮਨਸ਼ਾ ਕੀ ਹੈ। ਚੰਡੀਗੜ੍ਹ ਕੈਪੀਟਲ ਪੰਜਾਬ ਦਾ ਬਣਾਉਣਾ ਕਿਉਂ ਪਿਆ? ਪਾਰਟੀਸ਼ਨ ਵੇਲੇ ਉੱਨੀ ਸੌ ਸੰਤਾਲੀ ਚ ਪੰਜਾਬ ਦਾ ਕੈਪੀਟਲ ਲਾਹੌਰ, ਪੰਜਾਬ ਦੀ ਰਾਜਧਾਨੀ ਲਾਹੌਰ ਪਾਕਿਸਤਾਨ ਨੂੰ ਦੇ ਦਿੱਤੀ ਗਈ। ਉਸ ਦੇ ਇਵਜ਼ ਫਿਰ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਬਣਾਈ। ਪੰਜਾਬ ਦੇ ਪਿੰਡਾਂ ਦੀ ਜ਼ਮੀਨ ਅਕਵਾਇਰ ਕਰਕੇ ਬਣਾਈ। ਪੰਜਾਬ ਨੇ ਆਪਦੇ ਰਿਸੋਰਸਸ ਨਾਲ ਇਹ ਰਾਜਧਾਨੀ ਬਣਾਈ। ਇਹ ਪੰਜਾਬ ਦਾ ਰਾਈਟਫੁਲ ਕਲੇਮ ਹੈ ਇਸ ਰਾਜਧਾਨੀ ਤੇ। ਉੱਨੀ ਸੌ ਛਿਆਹਠ ਦੇ ਵਿੱਚ ਰੀਆਰਗੇਨਾਈਜੇਸ਼ਨ ਹੋਈ ਸਟੇਟਾਂ ਦੀ, ਹਰਿਆਣਾ ਵੱਖ ਹੋਇਆ। ਇੱਕ ਟੈਂਪਰੇਰੀ ਅਰੇਂਜਮੈਂਟ ਕੀਤਾ ਗਿਆ ਕਿ ਜਿੰਨਾ ਚਿਰ ਹਰਿਆਣਾ ਆਪਦਾ ਕੈਪੀਟਲ ਨਹੀਂ ਬਣਾਉਂਦਾ, ਇਹ ਦੋਨੋਂ ਸੂਬਿਆਂ ਦੀ ਸਾਂਝੀ ਰਾਜਧਾਨੀ ਇਹਨੂੰ ਬਣਾ ਲਓ। ਉਹ ਟੈਂਪਰੇਰੀ ਅਰੇਂਜਮੈਂਟ ਨੂੰ ਤੁਸੀਂ ਵੇਖ ਲਓ, ਅੱਜ ਤਕਰੀਬਨ ਸੱਠ ਸਾਲ ਹੋ ਗਏ। ਕੇਂਦਰ ਦੀਆਂ ਸਕਸੈਸਿਵ ਜਿਹੜੀਆਂ ਸਰਕਾਰਾਂ ਹੈ, ਉਹਨਾਂ ਨੇ ਆਪਦੇ ਵਾਅਦੇ ਆਨਰ ਨਹੀਂ ਕੀਤੇ। ਇਹ ਕੇਂ- ਕਾਂਗਰਸ ਦੀ ਸਰਕਾਰ ਵੱਲੋਂ ਇਹ ਅਰੇਂਜਮੈਂਟ ਕੀਤਾ ਗਿਆ ਸੀ। ਉੱਨੀ ਸੌ ਸੱਤਰ ਦੇ ਵਿੱਚ ਪਹਿਲਾਂ ਇੰਦਰਾ ਗਾਂਧੀ ਦੀ ਯੂਨੀਅਨ ਕੈਬਨਿਟ ਨੇ ਪੰਜਾਬ ਨੂੰ ਇਨ ਪ੍ਰਿੰਸੀਪਲ ਇਹਦੀ ਅਪਰੂਵਲ ਫੇਰ ਕੀਤੀ ਕਿ ਤੁਹਾਡਾ ਕੈਪੀਟਲ ਤੁਹਾਨੂੰ ਵਾਪਸ ਟ੍ਰਾਂਸਫਰ ਕਰ ਦਿਆਂਗੇ। ਉੱਨੀ ਸੌ ਪਚਾਸੀ ਚ ਤਾਂ ਤਰੀਕ ਫਿਕਸ ਹੋ ਗਈ ਸੀ ਰਾਜੀਵ ਲੌਂਗੋਵਾਲ ਅਕੋਰਡ ਵੱਲੋਂ, ਜਿਹੜੀ ਪਾਰਲੀਮੈਂਟ ਵੱਲੋਂ ਵੀ ਰੈਟੀਫਾਈ ਹੋਈ ਸੀ ਕਿ ਛੱਬੀ ਜਨਵਰੀ ਉੱਨੀ ਸੌ ਪਚਾਸੀ ਨੂੰ ਚੰਡੀਗੜ੍ਹ ਤੁਹਾਨੂੰ ਦੇ ਦਿੱਤਾ ਜਾਊ। ਕਈ ਛੱਬੀ ਜਨਵਰੀਆਂ ਆਈਆਂ, ਕਈ ਗਈਆਂ। ਛਿਆਸੀ ਤੋਂ ਬਾਅਦ ਅੱਜ ਚਾਲੀ ਸਾਲ ਹੋ ਗਏ, ਹਜੇ ਵੀ ਅਸੀਂ ਆਪਦੇ ਕੈਪੀਟਲ ਦੀ, ਆਪਦੀ ਰਾਜਧਾਨੀ ਦੀ ਲੜਾਈ ਲੜ ਰਹੇ ਹਾਂ। ਦੁੱਖ ਦੀ ਗੱਲ ਇਹ ਹੈ ਕਿ ਪੰਜਾਬ ਇਕੱਲਾ ਸੂਬਾ ਹੈ ਸਾਰੇ ਦੇਸ਼ ਦੇ ਵਿੱਚ, ਪੇਰੈਂਟ ਸਟੇਟ, ਜਿਹਦੇ ਕੋਲੇ ਆਪਦੀ ਰਾਜਧਾਨੀ ਨਹੀਂ ਹੈ। ਇੱਕ ਸਿੰਗਲ ਸੂਬਾ ਹਿੰਦੁਸਤਾਨ ਦੇ ਵਿੱਚ ਇਸ- ਇਹੋ ਜਿਹਾ ਨਹੀਂ ਹੈ ਜਿਹਦੇ ਕੋਲੇ, ਪੇਰੈਂਟ ਸਟੇਟ ਕੋਲੇ ਆਪਦੀ ਰਾਜਧਾਨੀ ਨਾ ਹੋਵੇ। ਇਹ ਵਿਤਕਰਾ ਕੇਵਲ ਪੰਜਾਬ ਤੇ ਪੰਜਾਬੀਆਂ ਨਾਲ ਕੀਤਾ ਗਿਆ। ਸੋ ਉਹਦੇ 'ਚ ਅਰੇਂਜਮੈਂਟ ਅੱਜ ਤੱਕ ਇਹ ਚੱਲ ਰਿਹਾ ਸੀ ਕਿ ਪੰਜਾਬ ਦਾ ਜਿਹੜਾ ਗਵਰਨਰ ਸੀ, ਉਹ ਚੰਡੀਗੜ੍ਹ ਦਾ ਐਡਮਿਨਿਸਟ੍ਰੇਟਰ ਹੁੰਦਾ ਸੀ, ਐਡਮਿਨਿਸਟ੍ਰੇਟਰ ਕੰਟਰੋਲ ਕਰਦਾ ਸੀ। ਅਮੈਂਡਮੈਂਟ ਇੱਕ ਸੌ ਇਕੱਤੀਵੀਂ ਪੰਜਾਬ ਪਾਰਲੀਮੈਂਟ 'ਚ ਲਿਆ ਕੇ ਚੰਡੀਗੜ੍ਹ ਨੂੰ ਆਰਟੀਕਲ ਦੋ ਸੌ ਚਾਲੀ ਤਹਿਤ ਲਿਆਉਣਾ ਚਾਹੁੰਦੇ। ਹੁਣ ਆਰਟੀਕਲ ਦੋ ਸੌ ਚਾਲੀ ਹੈ ਕੀ? ਆਰਟੀਕਲ ਦੋ ਸੌ ਚਾਲੀ ਇੱਕ ਇਹੋ ਜਿਹਾ ਆਰਟੀਕਲ ਹੈ ਜਿਹਦੇ ਤਹਿਤ ਕੋਈ ਵੀ ਯੂਨੀਅਨ ਟੈਰੀਟਰੀ ਉਹ ਡਾਇਰੈਕਟਲੀ ਕੰਟਰੋਲਡ ਬਾਈ ਸੈਂਟਰ ਹੋ ਜਾਂਦੀ ਹੈ। ਇਹਦੇ 'ਚ ਉਦਾਹਰਨ ਹੈ ਜਿਵੇਂ ਅਹ, Lakshadweep, Andaman Nicobar Island, Daman and Diu, Dadra and Nagar Haveli, ਦੂਰ ਦੂਰ ਜਿਹੜੇ ਟਾਪੂ ਹੈ, ਉਹ ਆਰਟੀਕਲ ਦੋ ਸੌ ਚਾਲੀ ਤਹਿਤ ਗਵਰਨ ਹੁੰਦੇ। ਉਹਦੇ ਵਿੱਚ ਸਾਰੇ ਕਾਨੂੰਨ ਜਿਹੜੇ ਉਸ ਏਰੀਏ ਵਾਸਤੇ ਬਣਦੇ ਆ, ਉਹ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਨਾਲ ਬਣਦੇ। ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਮਤਲਬ ਯੂਨੀਅਨ ਕੈਬਨਿਟ, ਇਨ ਪ੍ਰਿੰਸੀਪਲ ਤਾਂ ਉਹ ਯੂਨੀਅਨ ਕੈਬਨਿਟ ਹੀ ਫੈਸਲੇ ਲੈਂਦੀ ਹੈ ਨਾ ਜੀ, ਫਿਰ ਪ੍ਰੈਜ਼ੀਡੈਂਟ ਉਹਦੇ ਤੇ ਆਪਦਾ ਆਰਡਰ ਕਰ ਦਿੰਦਾ। ਸੋ ਨਾਰਥ ਬਲਾਕ ਦੇ ਵਿੱਚ ਹੋਮ ਮਿਨਿਸਟਰੀ ਦੇ ਵਿੱਚ ਉਹਨਾਂ ਯੂਨੀਅਨ ਟੈਰੀਟਰੀਜ਼ ਦੇ ਕਾਨੂੰਨ ਬਣਦੇ ਆ, ਇੰਪਲੀਮੈਂਟ ਕੀਤਾ ਜਾਂਦਾ ਜਿਹੜਾ ਉੱਥੇ ਐਡਮਿਨਿਸਟ੍ਰੇਟਰ ਲਾਇਆ ਜਾਂਦਾ। ਕੋਈ ਲੈਜਿਸਲੇਟਿਵ ਕੰਟਰੋਲ ਨਹੀਂ ਹੈ ਉਹਦੇ ਤੇ। ਆਰਟੀਕਲ ਦੋ ਸੌ ਚਾਲੀ ਚ ਜੇ ਕਿਤੇ ਲੈਜਿਸਲੇਚਰ ਤੇ ਜਿਹੜੀ ਕਾਨੂੰਨ ਕੇਂਦਰ ਵੱਲੋਂ ਬਣਾਏ ਗਏ ਹੋਣ, ਕੋਈ ਕਨਫਲਿਕਟ ਆ ਜੇ, ਤਾਂ ਉਹਦੇ ਚ ਕੇਂਦਰ ਵੱਲੋਂ ਬਣਾਏ ਗਏ ਕਾਨੂੰਨ ਜਿਹੜੇ ਆ ਉਹ ਤਰਜੀਹ ਲੈਂਦੇ। ਇਹ ਹਾਲਾਤ ਆ। ਅੱਜ ਤੁਸੀਂ ਜੇ ਜਾ ਕੇ ਦੇਖੋ ਅੰਡਮਾਨ ਨਿਕੋਬਾਰ ਵਗੈਰਾ, ਜਿਹੜੇ ਮੈਂ ਚਾਰ ਇਹਨਾਂ ਦੀ ਯੂਨੀਅਨ ਟੈਰੀਟਰੀਜ਼ ਦੇ ਨਾਂ ਲਿੱਤੇ, ਟਾਪੂ ਹੈ, ਵੱਖਰਾ ਕਲਚਰ ਹੈ, ਵੱਖਰੀ ਬੋਲੀ ਹੈ, ਵੱਖਰੇ ਰੀਤੋ ਰੀਤੀ ਰਿਵਾਜ ਹੈ, ਪਰ ਕਾਨੂੰਨ ਦਿੱਲੀਓਂ ਬਣਦੇ ਆ। ਉਹਨਾਂ ਦੇ ਲੋਕਾਂ ਦਾ ਹਾਲਾਤ ਜਾ ਕੇ ਦੇਖੋ, ਉਹਨਾਂ ਲੋਕਾਂ ਦਾ ਵੀ ਕੋਈ ਸੇ ਨਹੀਂ ਹੈ, ਕੋਈ ਉਹਨਾਂ ਦੀ ਆਵਾਜ਼ ਨਹੀਂ ਹੈ। ਜਿਹੜੇ ਕਾਨੂੰਨ ਉਹਨਾਂ ਵਾਸਤੇ ਬਣ ਰਹੇ ਆ ਜਾਂ ਜਿਹੜੇ ਲਾਜ਼ ਉਹਨਾਂ ਵਾਸਤੇ ਬਣ ਰਹੇ ਆ, they have no say in it. ਤੇ ਅੱਜ ਉੱਥੇ ਹਾਲਾਤ ਜਾ ਕੇ ਲੋਕਾਂ ਦੇ ਦੇਖੋ। ਇਹੀ ਹਾਲ ਇਹ ਚੰਡੀਗੜ੍ਹ ਦਾ ਕਰਨਾ ਚਾਹੁੰਦੇ। ਹੁਣ ਤੱਕ ਕੀ ਹੈ, ਚੰਡੀਗੜ੍ਹ ਦੇ ਕਾਨੂੰਨ ਜੇ ਕੋਈ ਪਾਸ ਹੋਣਾ ਹੈ, ਪਾਰਲੀਮੈਂਟ ਲੈਜਿਸਲੇਟ ਕਰ ਲੈਂਦੀ ਹੈ ਕਿ ਜਿਹੜੇ ਸੂਟੇਬਲ ਕਾਨੂੰਨ ਪੰਜਾਬ ਦੇ ਹੋਣ, ਉਹ ਉਹਦੇ ਤੇ ਲਾਗੂ ਕੀਤੇ ਜਾਂਦੇ। ਚੰਡੀਗੜ੍ਹ ਨੂੰ ਜਿਵੇਂ ਜੇ ਮਿਊਨਿਸਪਲ ਫਰੇਮਵਰਕ ਦੀ ਲੋੜ ਪਈ ਤਾਂ ਪੰਜਾਬ ਮਿਊਨਿਸਪਲ ਕਾਰਪੋਰੇਸ਼ਨ ਐਕਟ ਹੈ ਜਿਹੜਾ, ਉਹ ਚੰਡੀਗੜ੍ਹ ਤੋਂ ਐਕਸਟੈਂਡ ਕੀਤਾ ਗਿਆ। ਪਾਰਲੀਮੈਂਟ ਦੇ ਵਿੱਚ ਡਿਬੇਟ ਹੁੰਦੀ ਹੈ, ਪੰਜਾਬ ਦੇ ਐਮਪੀਜ਼ ਬੋਲਦੇ ਹੈ, ਨਾ ਵੀ ਸੁਣਨ ਸਾਡੀ ਤਾਂ ਐਟਲੀਸਟ ਅਸੀਂ ਆਪਦੀ ਡਾਈਸੈਂਟ ਰਿਕਾਰਡ ਕਰਾ ਸਕਦੇ ਹਾਂ, ਅਸੀਂ ਰੌਲਾ ਪਾ ਸਕਦੇ ਹਾਂ, ਉਹਨੂੰ ਅਪੋਜ਼ ਕਰ ਸਕਦੇ ਹਾਂ, ਕੋਈ ਅਮੈਂਡਮੈਂਟ ਵਾਸਤੇ ਪ੍ਰੈਸ ਕਰ ਸਕਦੇ ਹਾਂ। ਇਹ ਦੋ ਸੌ ਚਾਲੀ ਆਰਟੀਕਲ ਦੇ ਥੱਲੇ ਲਿਆ ਕੇ ਤਾਂ ਇਹ ਸਾਰਾ ਕੁਝ ਖਤਮ ਕਰ ਦੇਣਾ ਇਹਨਾਂ ਨੇ। ਪੰਜਾਬ ਨਾਲ ਬੜੇ ਧੋਖੇ ਹੋਏ ਆ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਇਹ ਕੋਈ ਇਕੱਲਾ ਸਾਡਾ ਇਮੋਸ਼ਨਲ ਇਸ਼ੂ ਨਹੀਂ ਹੈ, ਲੀਗਲੀ ਵੀ ਪੰਜਾਬ ਦਾ ਰਾਈਟ ਹੈ। ਸਾਡਾ ਕੈਪੀਟਲ ਪਹਿਲਾਂ ਪਾਕਿਸਤਾਨ ਨੂੰ ਦਿੱਤਾ ਗਿਆ, ਸਾਡੀ ਜ਼ਮੀਨ ਤੇ ਬਣਿਆ, ਸਾਡੇ ਸਾਧਨਾਂ ਨਾਲ ਬਣਿਆ। ਟੈਂਪਰੇਰੀ ਅਰੇਂਜਮੈਂਟ ਰਾਹੀਂ ਤੁਸੀਂ ਦੂਜੇ ਸੂਬੇ ਨਾਲ, ਸਾਡੀ ਹਰਿਆਣੇ ਨਾਲ ਅਰੇਂਜਮੈਂਟ ਕੀਤਾ ਸੀ। ਉਹ ਟੈਂਪਰੇਰੀ ਅਰੇਂਜਮੈਂਟ ਕੀ ਸਦੀਆਂ ਵਾਸਤੇ ਚੱਲਣਾ? ਤੁਸੀਂ ਅੱਜ ਉਹ ਵੀ ਖੋਹਣ ਨੂੰ ਤਿਆਰ ਹੋਏ ਖੜੇ ਹੋ। ਸੋ ਮੈਂ ਇਹ ਗੱਲਾਂ ਤੁਹਾਡੇ ਸਾਹਮਣੇ ਰੱਖਣੀਆਂ ਚਾਹੁੰਦਾ ਸੀ ਕਿ ਇਹ ਕੇਂਦਰ ਦੀ ਜਿਹੜੀ ਮੂਵ ਹੈ ਨਾ ਜੀ, ਇਹ ਇਹ ਜਿਵੇਂ ਇੰਦਰਾ ਗਾਂਧੀ ਪਹਿਲਾਂ ਕਰਦੀ ਹੁੰਦੀ ਸੀ, Congress party, the mother of all ills of Punjab, ਜਿਹੜੀਆਂ ਜੜ੍ਹਾਂ ਜਿੱਥੇ ਹੈ ਨਾ ਜੀ, ਜਿਹੜੇ ਅੱਜ ਪੰਜਾਬ ਭੁਗਤ ਰਹੇ ਸਿੱਟੇ, ਚਾਹੇ ਉਹ ਪਾਣੀਆਂ ਦੇ ਹੈ, ਚਾਹੇ ਉਹ ਚੰਡੀਗੜ੍ਹ ਦੇ ਹੈ, ਚਾਹੇ ਕਿਸੇ ਚੀਜ਼ ਦੇ ਵੀ ਹੈ, ਉਹ ਜੜ ਜਿਹੜੀ ਹੈ ਉਹ ਕਾਂਗਰਸ ਦੀਆਂ ਸਰਕਾਰਾਂ 'ਚ ਜਾਂਦੀ ਹੈ। ਇੰਦਰਾ ਗਾਂਧੀ ਨੇ ਪੰਜਾਬ ਦੇ ਪਾਣੀ ਧੱਕੇ ਨਾਲ ਖੋਹ ਕੇ ਪਹਿਲਾਂ ਰਾਜਸਥਾਨ ਤੇ ਹਰਿਆਣੇ ਨੂੰ ਦਿੱਤੇ। ਚੰਡੀਗੜ੍ਹ ਦਾ ਟੈਂਪਰੇਰੀ ਅਰੇਂਜਮੈਂਟ ਇੰਦਰਾ ਗਾਂਧੀ ਨੇ ਕਰਾਇਆ। ਇੰਦਰਾ ਗਾਂਧੀ ਨੇ ਵਾਅਦਾ ਕਰਕੇ ਉੱਨੀ ਸੌ ਸੱਤਰ ਚ ਫੇਰ ਮੁੱਕਰੀ, ਰਾਜੀਵ ਗਾਂਧੀ ਅਕੋਰਡ ਸਾਈਨ ਕਰਕੇ ਫੇਰ ਮੁੱਕਰਿਆ। ਅੱਜ ਹਾਲਾਤ ਕੀ ਹੈ ਜੀ? ਇਹ ਤੁਸੀਂ ਪੰਜਾਬ ਨਾਲ ਕਿੰਨਾ ਵਿਤਕਰਾ ਕਰਨਾ?
Punjab is a very sensitive border state. ਮੈਂ ਕੇਂਦਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ, ਨਾ ਛੇੜੋ ਇਹਨਾਂ ਲੋਕਾਂ ਨੂੰ। ਪਹਿਲਾਂ ਬੜਾ ਮਿਸਟਰਸਟ ਹੋਇਆ ਪਿਆ, ਖੇਤੀ ਕਾਨੂੰਨ ਲਿਆਂਦੇ ਗਏ, ਬੀਬੀਐਮਬੀ ਸਾਡੇ ਤੋਂ ਖੋਹੀ ਜਾ ਰਹੀ ਹੈ, ਬੀਐਸਐਫ ਨੂੰ ਸਾਡਾ ਦਾਇਰਾ ਦਿੱਤਾ ਜਾਂਦਾ ਹੈ, ਐਸਜੀਪੀਸੀ ਦੇ ਤੁਸੀਂ ਟੋਟੇ ਕਰਤੇ ਤੇ ਹੁਣ ਤੁਸੀਂ ਇਹ ਲਿਆਉਣਾ ਚਾਹੁੰਦੇ ਹੋ। ਸੋ ਇਹ ਬੜਾ ਇਮੋਸ਼ਨਲ ਸੂਬਾ ਹੈ, ਪੰਜਾਬੀ ਬੜੇ ਇਮੋਸ਼ਨਲ ਲੋਕ ਹੈ, ਇਹਦਾ ਰਿਐਕਸ਼ਨ ਬੜਾ ਸਟਰੋਂਗ ਹੋਣਾ। ਸੋ ਮੇਰੀ ਬੇਨਤੀ ਹੈ ਕੇਂਦਰ ਦੀ ਸਰਕਾਰ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਕੱਲ ਕੋਰ ਕਮੇਟੀ ਦੀ ਤੇ ਸੀਨੀਅਰ ਲੀਡਰਸ਼ਿਪ ਦੀ ਮੀਟਿੰਗ ਦੋ ਵਜੇ ਚੰਡੀਗੜ੍ਹ ਪਾਰਟੀ ਦੇ ਹੈੱਡ ਆਫਿਸ 'ਚ ਬੁਲਾਈ ਹੈ, ਜਿਹਦੇ 'ਚ ਇਸ ਖਿਲਾਫ ਕਿਵੇਂ ਲੜਾਈ ਲੜਨੀ ਹੈ, ਲੀਗਲ ਲੜਨੀ ਹੈ, ਪੋਲੀਟੀਕਲ ਲੜਨੀ ਹੈ, ਜਿਸ ਤਰ੍ਹਾਂ ਦੀ ਵੀ ਲੜਨੀ ਹੈ, ਉਹਦੀ ਰਣਨੀਤੀ ਤਿਆਰ ਕੀਤੀ ਜਾਊਗੀ। ਤੇ ਇਹ ਗੱਲ ਮੈਂ ਜ਼ਰੂਰ ਅਸ਼ੋਰ ਕਰਨਾ ਚਾਹੁੰਦਾ ਪੰਜਾਬੀਆਂ ਨੂੰ ਕਿ ਇਹ ਕਿਸੇ ਕੀਮਤ ਤੇ ਵੀ ਇਹਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਊਗਾ। ਇਹਦੇ ਵਿੱਚ ਪਿੱਛੇ ਕੋਈ ਲੜਾਈ ਲੜਨੀ ਪਵੇ, ਕੋਈ ਕੁਰਬਾਨੀ ਦੇਣੀ ਪਵੇ, ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਇਹਦੀ ਲੜਾਈ ਲੜੇਗਾ। ਤੇ ਪਾਰਲੀਮੈਂਟ ਸੈਸ਼ਨ ਵੀ ਆ ਰਿਹਾ, ਚਾਹੇ ਸਾਡਾ ਇੱਕੋ ਐਮਪੀ ਹੈ ਹਰਸਿਮਰਤ ਕੌਰ ਬਾਦਲ, ਪਰ ਉਹ ਮੈਂ ਨਾ ਇੱਕ ਪੜ੍ਹ ਸੁਣਦਾ ਹੁੰਨਾ ਰੀਲ ਕਈ, ਏਕ ਅਕੇਲਾ ਸਭ ਪੇ ਭਾਰੀ, ਸਾਰਿਆਂ ਤੇ ਭਾਰੀ ਹੈ। ਉਹ ਵੀ ਆਪਦੀ ਆਵਾਜ਼ ਉੱਥੇ ਬੁਲੰਦ ਕਰਨਗੇ, ਲੜਾਈ ਲੜਾਂਗੇ, ਇਹ ਜਾਨ ਨਹੀਂ ਦੇਵਾਂਗੇ। ਪਰ ਮੇਰੀ ਬੇਨਤੀ ਹੈ ਕੇਂਦਰ ਨੂੰ ਕਿ ਇਹ ਨਾ ਕਰੋ ਤੁਸੀਂ, ਇਹ ਪੰਜਾਬ ਦੇ ਨਾਲ ਛੇੜਖਾਨੀਆਂ, ਪੰਜਾਬੀਆਂ ਨਾਲ ਛੇੜਖਾਨੀਆਂ ਨਾ ਕਰੋ, ਪੰਜਾਬੀ ਦੇ ਸੈਂਟੀਮੈਂਟਸ ਨੂੰ ਨਾ ਖਦੇੜੋ, ਇਹਦੇ ਸਿੱਟੇ ਕੋਈ ਬਹੁਤੇ ਚੰਗੇ ਨਿਕਲਣੇ ਨਹੀਂ ਹੈ ਜੀ। ਸੋ ਇਹੀ ਮੈਂ ਚੀਜ਼ ਪੰਜਾਬੀਆਂ ਦੇ ਸਾਹਮਣੇ ਰੱਖਣੀ ਚਾਹੁੰਦਾ ਸੀ ਕਿ ਇਹ ਜਿਹੜੀ ਆਰਟੀਕਲ ਦੋ ਸੌ ਚਾਲੀ ਹੈ, ਜੇ ਇਹਦੇ ਥੱਲੇ ਚੰਡੀਗੜ੍ਹ ਚਲੇ ਜਾਂਦਾ ਹੈ, ਉਹਦੇ ਸਿੱਟੇ ਕੀ ਨਿਕਲਣਗੇ। ਤੁਹਾਡਾ ਧੰਨਵਾਦ ਜੀ ਬਹੁਤ।
ਤਾਂ ਵੇਖੇਗਾ ਕਿ ਸੀਐਮ ਮਾਨ ਵੱਲੋਂ ਇੱਕ ਟਵੀਟ ਕੀਤਾ ਗਿਆ ਇਸ ਮਾਮਲੇ ਹੈ ਨਾ, ਪਿਛਲੇ ਪਾਸੇ ਹੁਣ ਯੂਨੀਵਰਸਿਟੀ ਦਾ ਮਸਲਾ ਵੇਖੀਏ, ਉਹਦੇ ਵਿੱਚ ਕਿਤੇ ਨਾ ਕਿਤੇ ਕੇਂਦਰ ਕਰ ਰਹੀ ਹੈ, ਸਾਰੇ ਮਸਲਿਆਂ ਦੇ ਵਿੱਚ ਕੇਂਦਰ ਕਰ ਰਹੀ ਹੈ। ਪੰਜਾਬ ਸਰਕਾਰ ਦੀ ਤੁਸੀਂ ਭੂਮਿਕਾ ਕੀ ਦੇਖਦੇ ਹੋ? ਇਕੱਲੀ ਟਵੀਟ ਤੱਕ ਹੀ ਹੈਗੀ ਹੈ ਕਿ ਵਾਕਈ ਇਹ ਖੜਨ ਦੀ ਕਰ ਰਹੇ ਆ? ਜਿਵੇਂ ਕਿ ਲਗਾਤਾਰ
ਜੇ ਪੰਜਾਬ ਸਰਕਾਰ ਦੀ ਮਨਸ਼ਾ ਠੀਕ ਹੋਵੇ ਜੀ, ਜਾਂ ਪੰਜਾਬੀਆਂ ਦੀ ਲੜਾਈ ਲੜਨ ਦਾ ਉਹਨਾਂ ਦੀ ਮਨਸ਼ਾ ਹੋਵੇ, ਫਿਰ ਇਹ ਇਹੋ ਜਿਹੇ ਫੈਸਲੇ ਕੇਂਦਰ ਲਵੇ ਨਾ। ਜਦੋਂ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਸੀ, ਉਦੋਂ ਕਦੇ ਕੇਂਦਰ ਨੇ ਜੁਰਤ ਨਹੀਂ ਕੀਤੀ ਸੀ ਇਹ ਇਹ ਫੈਸਲੇ ਲੈਣ ਦੀ, ਚਾਹੇ ਉਹ ਕਾਂਗਰਸ ਦੀਆਂ ਸਰਕਾਰਾਂ ਸੀ ਜਿਹੜੀਆਂ ਆਲਵੇਸ ਐਂਟੀ ਪੰਜਾਬ ਰਹੀਆਂ, ਪਰ ਉਹਨਾਂ ਦੀ ਜੁਰਤ ਨਹੀਂ ਪੈਂਦੀ ਸੀ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਡਟਵੀਂ ਲੜਾਈ ਲੜਦੀ ਸੀ।
ਜਾਣੀ ਕਿਤੇ ਨਾ ਕਿਤੇ ਹੁਣ ਕਹਿ ਸਕਦੇ ਆ ਵੀ ਕੇਂਦਰ ਨਾਲ ਰਲ ਕੇ ਤੇ ਆਮ ਆਦਮੀ ਪਾਰਟੀ ਨਾਲ ਰਲ ਕੇ ਕੇਂਦਰ ਜੇ ਪਹਿਲਾਂ ਹੀ ਲਿਆ ਰਹੀ ਹੈ ਪੰਜਾਬ ਦੇ ਵਿੱਚ ਕਾਨੂੰਨ ਇੱਦਾਂ ਦੇ।
ਆਮ ਆਦਮੀ ਪਾਰਟੀ ਤਾਂ ਰਲੀ ਹੈ ਜੀ, ਕਿਹਦੇ ਕਿਹਨੂੰ ਭੁਲੇਖਾ ਜੀ ਇਸ ਚੀਜ਼ ਦਾ? ਆਮ ਆਦਮੀ ਪਾਰਟੀ ਤਾਂ ਬੀ ਟੀਮ ਹੈ ਕਾਂਗਰਸ ਦੀ, ਬੀਜੇਪੀ ਦੀ। ਧੰਨਵਾਦ।